ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋਸਤੋ, ਖਾਸ ਤਰਨਤਾਰਨ ਸ਼ਹਿਰ ਦੇ ਵਿੱਚੋਂ ਜਿਹੜੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਹਾਂ, ਕੰਗ ਡੇਅਰੀ ਫਾਰਮ। ਮਾਲਕ ਵੀਰ ਦਾ ਨਾਮ ਭਾਜੀ ਬਲਰਾਜ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ ਚਾਰ ਨਗ ਦਿਖਾਵਾਂਗੇ। ਦੋਸਤੋ, ਚਾਰ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਗਾਂ ਵੀ ਸੂਈ ਸਵਾਈ ਹੈ। ਦੋਸਤੋ, ਡਿਟੇਲ ਇਹਨਾਂ ਪਸ਼ੂਆਂ ਦੀ ਜਿੰਨੀ ਬਣਦੀ ਆਪਾਂ ਸਾਰੀ ਭਾਜੀ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ ਠੀਕ ਠਾਕ ਹੋ?
ਬਿਲਕੁਲ ਠੀਕ ਠਾਕ ਜੀ। ਤੁਹਾਡੀ ਡਿਊਟੀ ਲਾਤੀ ਹਰਪ੍ਰੀਤ ਨੇ ਜੀ।
ਚੱਲ ਹਾਂਜੀ ਹਾਂਜੀ, ਅੱਜ ਨਾ ਹਰਪ੍ਰੀਤ ਵੀਰ ਕਿਤੇ ਗਿਆ ਸੀ ਤੇ ਸਾਨੂੰ ਨੇ ਸਵੇਰੇ ਫੋਨ ਕੀਤਾ ਸੀ।
ਹਾਂਜੀ, ਉਹਨੂੰ ਪੈ ਗਿਆ ਕੋਈ ਐਮਰਜੈਂਸੀ ਕੰਮ ਤੇ ਮੁੜ ਕੇ ਮਤਲਬ ਕਹਿਣਾ ਤਾਂ ਮੈਂ ਭੇਜ ਦੇਣਾ ਤੁਹਾਨੂੰ ਕਹਿ ਰਹੇ।
ਹਾਂਜੀ ਹਾਂਜੀ ਹਾਂਜੀ, ਠੀਕ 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 ਹੈ ਭਾਜੀ।
ਠੀਕ ਹੈ ਜੀ।
ਹਾਂਜੀ, ਤੇ ਭਾਜੀ ਆਪਣਾ ਐਡਰੈਸ ਇੱਕ ਵਾਰੀ ਬੋਲ ਦਈਏ।
ਤੇ ਬਾਈਪਾਸ ਤਰਨਤਾਰਨ ਹੈ ਜੀ, ਝਬਾਲ ਵਾਲੇ ਬਾਈਪਾਸ ਤੇ।
ਅੱਛਾ, ਮੇਨ ਸ਼ਹਿਰ ਤਰਨਤਾਰਨ ਹੈ।
ਹਾਂ, ਸ਼ਹਿਰ ਤਰਨਤਾਰਨ ਜੀ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਤੇ ਨਾਮ ਵੀ ਜੀ ਦੱਸ ਦਈਏ ਇੱਕ ਵਾਰੀ।
ਇਹ ਨਾਮ ਬਲਰਾਜ ਸਿੰਘ ਹੈ ਜੀ ਤੇ ਨੰਬਰ ਤਿਰਾਸੀ ਸੱਠ ਬੱਤੀ ਸੱਠ ਤੇਤੀ।
ਹਾਂਜੀ ਹਾਂਜੀ, ਇਸੇ ਨੰਬਰ ਤੇ WhatsApp ਚੱਲਦੀ।
ਹਾਂਜੀ, ਇਸੇ ਦੇ ਅਰਥ ਚੱਲਦਾ।
ਠੀਕ ਹੈ ਜੀ।
ਹਾਂਜੀ, ਪੰਜ ਨਾਲ ਗਿਆ ਤੇ ਇੱਕ ਗਾਂ ਤੇ ਚਾਰ ਮੱਝਾਂ ਸੂਈਆਂ ਸਵਾਈਆਂ।
ਟੋਟਲ ਆਪਣੇ ਕੋਲ ਪੰਜ ਨਗ ਆ। ਹਾਂਜੀ, ਚਾਰ ਮੱਝਾਂ, ਚਾਰ। ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਸ਼ੁਰੂ ਕਰ ਲਈਏ ਇਸ ਮੱਝ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ,
ਤੇ ਇਹ ਪਹਿਲਾ ਸੂਆ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਇਹ ਕੱਲ ਹੀ ਲਾ ਲਓ, ਪਰਸੋਂ ਸ਼ਾਮੀ ਸੂਈ ਕੱਲ।
ਅੱਛਾ ਜੀ।
ਹਾਂਜੀ, ਇਹ ਕੱਟਾ ਜੀ।
ਤੇ ਬੱਚਾ ਕੀ ਦਿੱਤਾ ਇਹਨੇ? ਕੱਟਾ ਦੇ ਮਗਰ।
ਹਾਂਜੀ, ਹਾਂ, ਪਹਿਲਾ ਸੂਆ ਸੂਈ ਆ, ਦੰਦੋਂ ਚਾਰ ਆ ਜੀ।
ਸੂਆ ਪਹਿਲਾ ਸੂਈ। ਅੱਛਾ ਵੀਰ ਜੀ, ਹੁਣ ਬੌਲਾ ਬੌਲਾ ਗਿਣ ਲਈਏ ਜਾਂ ਦੁੱਧ ਗਿਣ ਲਈਏ, ਕੋਈ ਕਿੰਨਾ ਕੁ ਤਿਆਰ ਹੈ ਜਿਹੜਾ ਮੌਕੇ ਦਾ ਹੁਣ?
ਮੇਰੇ ਹਿਸਾਬ ਨਾਲ ਸਟਾਰਟਿੰਗ ਦਸ ਦੀ ਹੋਣੀ ਹੈ।
ਦਸ ਦੀ ਸਟਾਰਟਿੰਗ ਹੈ।
ਹਾਂ, ਦਸ ਲੀਟਰ ਦੀ ਸਟਾਰਟਿੰਗ।
ਕਿੰਨੀ ਕੁ ਉਮੀਦ ਕਰਦੇ ਹੋ ਤੁਸੀਂ?
ਉਮੀਦ ਵੈਸੇ ਮਤਲਬ ਵਾਅਦਾ ਨਹੀਂ ਕੀਤਾ ਜਾ ਸਕਦਾ, ਅਠਾਰਾਂ ਵੀ ਦੇ ਸਕਦੀ, ਸੋਲਾਂ ਵੀ ਦੇ ਸਕਦੀ ਆ, ਪੰਦਰਾਂ ਤੋਂ ਇਹ ਨਹੀਂ ਕਹਿ ਨਹੀਂ ਸਕਦੇ ਪੱਕਾ।
ਹਾਂਜੀ, ਕਿਉਂਕਿ ਪਹਿਲੇ ਨਹੀਂ ਨਾ। ਠੀਕ ਹੈ ਜੀ, ਠੀਕ ਹੈ ਜੀ,
ਉਹਦਾ ਝੋਟੀ ਚੰਗੀ ਹੈ ਤੇ ਬਾਕੀ ਜਿੰਨਾ ਵੀਰ ਭਰਾਵਾਂ ਨੇ ਵੇਖਣੀ ਉਹ ਇਹਦੇ ਸਾਰੇ ਵੇਖ ਲੈਣਗੇ ਜੋ ਇਹਨੂੰ ਚੀਜ਼ਾਂ ਲੱਗੀਆਂ। ਇਹ ਡੰਗਰ ਨੂੰ ਐਵੇਂ ਲੱਗਦੀਆਂ ਨਹੀਂ ਗੀਆਂ, ਕੋਈ ਸੌ ਚੋਂ ਇੱਕ ਡੰਗਰ ਹੁੰਦਾ ਜਿਹਨੂੰ ਇਹ ਚੀਜ਼ਾਂ ਲੱਗਦੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਮਤਲਬ ਉਹ ਵੀ ਪਹਿਲਣ ਨੂੰ। ਬਾਕੀ ਸੀਰ ਆ, ਠੰਡੀ ਬਿਲਕੁਲ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ,
ਅੱਛਾ, ਤੁਸੀਂ ਚੁਆਈਆਂ ਕੀਤੀਆਂ ਦੋ ਤਿੰਨ, ਕੋਈ ਭੂਰ ਛੱਟਾ ਕੋਈ ਥਾਂ ਦੀ ਵੱਧ ਘੱਟ?
ਹਾਂ, ਤਿੰਨ ਚਵਾਈਆਂ ਕੀਤੀਆਂ, ਕੋਈ ਭੂਰ ਨਹੀਂ, ਛੱਟਾ ਨਹੀਂ, ਠੰਡੀ ਬਿਲਕੁਲ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ ਵੀਰ ਜੀ, ਤੋਰੀਏ ਇਹਨੂੰ ਮਾੜੀ ਜਿਹੀ ਬਾਹਰ ਨੂੰ ਕੱਢੀਏ।
ਹਾਂ, ਤੋਰ ਦਿੰਦੇ ਆ ਗਿਆ।
ਲਓ ਦੋਸਤੋ, ਪਹਿਲਾ ਸੂਆ ਸੂਈ ਆ ਤੇ ਚਾਰ ਦੰਦ ਮੂੰਹ। ਤੇ ਹੁਣ ਜਿਹੜਾ ਸਟਾਰਟਿੰਗ ਇਹਨੇ ਦੋਸਤੋ ਕੀਤੀ ਆ, ਬੌਲਾ ਕਿਲੋ ਜਾਂ ਦੁੱਧ ਕਿਲੋ, ਦਸ ਕਿਲੋ ਤੋਂ ਸਟਾਰਟਿੰਗ ਇਹਨੇ ਕੀਤੀ ਹੈ ਕਰਮਾਂ ਵਾਲੀ ਨੇ।
ਹਾਂ,
ਉਮੀਦ ਹੈ ਦੋਸਤੋ ਵੀਰ ਕਰਦਾ ਤੇ ਕੋਲ ਪੰਦਰਾਂ ਸੋਲਾਂ ਕਿਲੋ ਦੁੱਧ ਦੀ, ਕਿਉਂਕਿ ਕੱਦ ਕਾਠ ਮੈਂਹ ਦਾ ਚੰਗਾ। ਬਾਕੀ ਆ ਰਿੰਗ ਸਿੰਗ ਹੈ ਦੋਸਤੋ, ਉਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇਹਨੂੰ ਵੀਰ ਬਾਹਰ ਨੂੰ ਕੱਢੀ ਹੋਣੀ,
ਅੱਛਾ ਨੂੰ ਹਾਂ ਬਾਹਰ ਲੈ ਜਾਓ।
ਧਿਆਨ ਨਾਲ ਵੇਖੋ, ਡਰ ਕੇ ਭੱਜੇ ਨਾ ਜੀ।
ਨਹੀਂ ਨਹੀਂ ਆ ਜਾਂਦਾ।
ਲੈ ਜਾਓ, ਲੈ ਜਾਓ, ਲੈ ਜਾਓ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਤੁਰੀ ਜਾਂਦੀ ਦਾ ਅੰਦਾਜ਼ਾ ਤੁਸੀਂ ਆਪ ਖੁਦ ਲਾ ਸਕਦੇ ਜੇ।
ਉਧਰ ਨੂੰ ਲੈ ਜਾਓ।
ਆਇਓ ਇੱਧਰ ਖੁੱਲੇ ਸਨ।
ਆ ਬੱਚੇ ਕੋਲ ਲੈ ਜਾ, ਇਹਦੇ ਕੋਲ, ਇਹਦੇ ਬੱਚੇ ਕੋਲ ਲੈ ਜਾ। ਬੱਚਾ ਇਹ ਬਾਹਰ ਖੜ ਲੈ ਚੁੱਕ ਚੱਲ ਇੱਥੇ ਰਹਿ।
ਲਓ ਦੋਸਤੋ, ਬਾਹਰ ਆਪਾਂ ਚਾਨਣੇ ਲੈ ਆਂਦੀ, ਹੁਣ ਤੁਹਾਨੂੰ ਦੋਸਤੋ ਦਿਖਾਉਣਾ ਤੇ।
ਹਾਂ ਵੇਖੋ ਜੀ, ਇਹ ਮਤਲਬ ਸਾਰੀਆਂ ਚੀਜ਼ਾਂ ਵੇਖੋ,
ਲਓ ਦੋਸਤੋ, ਕਰੋ ਚੈੱਕ, ਕੋਈ ਕਮੀ ਨਹੀਂ ਦੋਸਤੋ ਕਿਸੇ ਪਾਸਿਓਂ ਵੀ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਚੈੱਕ ਕਰਵਾ ਦੇਣਾ ਜੀ ਮੂਹਰਲੇ ਪਾਸਿਓਂ। ਲਓ ਜੀ, ਬੈਕ ਸਾਈਡ ਦੋਸਤੋ ਤੁਹਾਨੂੰ ਜੀ ਇੱਕ ਚੈੱਕ ਕਰਾਉਣਾ, ਥਣਾ ਥਣਾ ਦੀ ਕੁਆਲਿਟੀ ਕਰੋ ਚੈੱਕ। ਤੇ ਜਿਹੜਾ ਅਡਰ ਦੋਸਤੋ ਤਿਆਰ ਕੀਤਾ, ਆਹ ਵੇਖੋ ਜੀ, ਐਚ ਐਫ ਗਾਵਾਂ ਨੂੰ ਵੱਧ ਕੇ ਤਿਆਰ ਕੀਤਾ ਜੀ ਨੇ। ਲਿਓ ਭਾਜੀ ਇਹਨੂੰ ਲਿਓ, ਬੱਚੇ ਲਾਗੇ ਲਿਓ ਜੀ। ਬਾਕੀ ਦੋਸਤੋ ਪਹਿਲਾ ਸੂਆ ਝੋਟੀ ਸੂਈ ਆ, ਥੋੜੀਆਂ ਬਾਲੀਆਂ ਭਲਾਂ ਵੀ ਜ਼ਰੂਰ ਹੈਗੀਆਂ ਜੀ। ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਦੇ ਨਾਲ ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ। ਚਵਾਈ ਚੂਈ ਭਾਜੀ ਨੂੰ ਦੱਸਦੇ ਆ ਵੀ ਬਾ ਕਮਾਲ ਆ ਦੀ, ਕੋਈ ਭੂਰ ਛੱਟਾ ਨਹੀਂ ਜੀ।
ਬਿਲਕੁਲ ਕਮਾਲ ਹੈ ਜੀ।
ਠੀਕ ਹੈ ਜੀ,
ਹਾਂਜੀ, ਜੇ ਤੁਹਾਡਾ ਟਾਈਮ ਹੋਊ ਤਾਂ ਧਾਰਾ ਮਾਰਾਂਗੇ, ਪਰ ਕੋਈ ਨਹੀਂ ਹੈਗਾ। ਇਹ ਵੀਰ ਭਰਾ ਨੇ ਦੂਰੋਂ ਆਉਣਾ ਹੁੰਦਾ, ਇਹ ਨਾ ਕੋਈ ਵਾਧਾ ਘਾਟਾ ਥਣ ਦਾ ਤੇ ਨਾ ਕੋਈ ਭੂਰ ਨਾ ਛੱਟਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਸਫਾਈ ਦਾ ਜੀ ਭਾਈ ਨੇ ਦੱਸੀ ਕਰੀ ਤੁਹਾਨੂੰ।
ਬਿਲਕੁਲ ਸਾਫ ਹੈ ਝੋਟੀ ਜੀ। ਮੈਂ ਪਹਿਲਾਂ ਕਹਿ ਦਾਂ ਸੌ ਜੋ ਕੋਈ ਕੋਈ ਪੀਸ ਹੁੰਦਾ ਇਦਾਂ ਦਾ, ਇੰਨਾ ਥਣ ਦਾ ਵਿਰਲੇ ਨਹੀਂ ਹੁੰਦਾ ਜੀ, ਜੋ ਚੀਜ਼ਾਂ ਇਹਨੂੰ ਲੱਗੀਆਂ ਵਾਹਿਗੁਰੂ ਨੇ ਲਾਈਆਂ।
ਲਓ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਕੱਦ ਕਾਠ ਦੋਸਤੋ ਤੇ ਪਿੱਠ ਪੁੜੇ ਦੀ ਚੜਾਈ ਆ, ਕਰੋ ਚੈੱਕ ਜੀ।
ਹਾਂਜੀ
ਪੂਰੀ ਜੈਡ ਬਲੈਕ ਹੈ ਦੋਸਤੋ, ਥੋੜੇ ਜਿਹੇ ਪੂਛ ਤੇ ਚਾਰ ਕੁ ਵਾਲ ਵਾਈਟ ਆ, ਬਾਕੀ ਦੋਸਤੋ ਪੂਰੀ ਜੈਡ ਬਲੈਕ ਹੈ ਜੀ। ਅੱਛਾ ਭਾਜੀ, ਮੁੱਲ ਇਹਦਾ ਕੀ ਕਰਦੇ ਹੋ?
ਮੁੱਲ ਇਹਦਾ ਖਹਿਰਾ ਸਾਹਿਬ ਦੇਣ ਲੈਣੀਆਂ ਇੱਕ ਪਚਵੰਜਾ, ਇੱਕ ਲੱਖ ਪਚਵੰਜਾ ਹਜ਼ਾਰ।
ਹਾਂਜੀ, ਇੱਕ ਲੱਖ ਪਚਵੰਜਾ ਜੀ। ਠੀਕ ਹੈ ਜੀ, ਉਹਦਾ ਮੌਕੇ ਤੇ ਕੋਈ ਥੋੜਾ ਬੜਾ ਮਾਨਤਾਨ ਹੋਊਗਾ।
ਹਾਂਜੀ ਥੋੜਾ ਬਹੁਤਾ ਮਾਨਤਾਨ ਹੁੰਦਾ ਵਾ, ਬਹੁਤ ਜ਼ਿਆਦਾ ਨਹੀਂ ਹੋਊਗਾ। ਚੰਗਾ ਝੋਟੀ ਚੰਗੀ ਹੈ ਜੀ, ਮੰਗਣ ਨੂੰ ਭਾਈ ਦਾ ਢਾਈ ਲੱਖ ਮੰਗ ਲੈਂਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਕੀਤੀ ਗਈ ਹੈ ਤੇ ਬਾਕੀ ਜਿਹੜਾ ਮਾਨਤਾਨ ਹਲਕਾ ਫੁਲਕਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਦੋਸਤੋ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਬਾਕੀ ਦੋਸਤੋ ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਹੈ, ਕਿਉਂਕਿ ਜਦੋਂ ਪਸ਼ੂ ਸੂੰਦਾ ਵਾ ਤਾਜ਼ਾ ਉਦੋਂ ਮਾੜਾ ਜਿਹਾ ਲੱਪਾ ਜ਼ਰੂਰ ਲਾ ਜਾਂਦਾ।
ਆ ਦੂਜੀ ਖੋਲ ਕੇ ਲਿਆ ਉੱਨੀ ਕਿਲੋ ਇਹ। ਹਾਂ ਆ
ਇਸ ਤੋਂ ਅੱਗੇ ਦੋ ਨੰਬਰ ਵਾਲੀ ਮੱਝ ਦੀ ਆਪਣੀ ਡਿਟੇਲ ਉਹ ਵੀ ਬਾਹਰ ਲੈ ਜਾਈਏ ਨਾ।
ਇੱਥੇ ਲਾ ਕੇ ਕਰ ਲੈ ਜਾ ਵਿਖਾ ਦਾ।
ਹਾਂਜੀ ਭਾਜੀ, ਇਹਦੀ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਹੈ ਜੀ,
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਵੀਹ ਕੁ ਦਿਨ, ਵੀਹ ਬਾਈ ਦਿਨ ਹੋ ਗਏ ਆ।
ਅੱਛਾ ਜੀ, ਹਾਂਜੀ, ਅੱਛਾ, ਬੱਚਾ ਐਕਸਪਾਇਰ ਹੋ ਗਿਆ।
ਕੱਟੀ ਇਹਦੀ ਮਰ ਗਈ ਆ।
ਠੀਕ ਹੈ ਜੀ।
ਹਾਂ ਦੁੱਧ ਇਹ ਥੱਲੇ ਕੰਡੇ ਵਾਲਾ ਲਾ ਲਓ ਸਾਢੇ ਉੱਨੀ ਕਿਲੋ ਆ।
ਅੱਛਾ, ਤੇ ਹੁਣ ਮਿਲਦੀ ਕਿੱਦਾਂ, ਭੂਸ਼ੀ ਭਾਸ਼ੀ ਬਣਾਈ ਹੈ ਕਿ ਜਾਂ ਉੱਦਾਂ ਮਿਲਦੀ?
ਨਹੀਂ ਬੂਸ਼ੀ ਨਹੀਂ ਕੀ ਬਣਾਈ ਤੇ ਮੇਰੇ ਪੈਂਦੀ ਵਿੱਚ ਥੋੜਾ ਬਹੁਤਾ ਜੇ ਕਰੇ ਵੀ ਤੇ ਟੀਕਾ ਕਿਤੇ ਲੈ ਲਈਦੀ ਆ।
ਹਾਂਜੀ,
ਅਜੇ ਮਤਲਬ ਮਰੀ ਪਰਸੋਂ ਮਰੀ ਕੱਟੀ ਇਹਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਤੁਹਾਨੂੰ ਅਡਰ ਕੁਆਲਿਟੀ ਦਿਖਾਉਣਾ, ਆਹ ਕਰੋ ਮੱਝ ਦੀ ਅਡਰ ਕੁਆਲਿਟੀ ਚੈੱਕ। ਦੋਸਤੋ ਮੈਂ ਜਿੰਨੀਆਂ ਵੀਡੀਓ ਅੱਜ ਤੱਕ ਬਣਾਈਆਂ ਵਾ, ਇਹੋ ਜਿਹਾ ਅਡਰ ਜਿਹੜਾ ਵਾ ਮੱਝਾਂ ਨੂੰ ਬਹੁਤ ਘੱਟ ਮਿਲਦਾ ਵਾ।
ਹਾਂਜੀ
ਲਓ ਦੋਸਤੋ, ਇਹਦੀ ਅਗਾੜ ਤੇ ਪਿਛਾੜ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ।
ਸਾਢੇ ਉੱਨੀ ਲੀਟਰ ਦੁੱਧ ਦੋਸਤੋ ਮੌਕੇ ਦਾ ਹੁਣ ਤਿਆਰ ਆ ਵੀਰ ਦੇ ਕਹਿਣ ਮੁਤਾਬਕ ਜੀ।
ਕੰਡੇ ਤੇ ਚੜਨਾ।
ਠੀਕ ਹੈ ਜੀ।
ਹਾਂਜੀ।
ਕੋਈ ਵੀਰ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ ਚੋਗੇ।
ਨਹੀਂ ਜੀ,
ਬਾਕੀ ਦੋਸਤੋ ਮੈਂ ਤਾਂ ਕੱਦ ਕਾਠ ਕਰੋ ਚੈੱਕ ਜੀ।
ਹਾਂ,
ਅੱਛਾ ਵੀਰ ਜੀ, ਇਹਦਾ ਕੋਈ ਥਣਾਂ ਦੀ ਵਾਧ ਘੱਟ ਕੋਈ ਭੂਰ ਛੱਟਾ ਹੋਵੇ
ਕੋਈ ਨਾ ਭੂਰ ਨਾ ਛੱਟਾ, ਕਿਸੇ ਕਿਸਮ ਦੀ ਵਾਧ ਘੱਟ ਨਹੀਂ।
ਤੇ ਵੀਰ ਥੋੜੀ ਥੋੜੀ ਐਨ ਤੋਰਦੀ ਹੈ।
ਆ ਤੋਰੋ ਪੁੱਤ, ਜਿੱਦਾਂ ਮੈਂ ਤੋਰੀ ਅੱਗੇ। ਬਾਕੀ ਖਹਿਰਾ ਸਾਹਿਬ, ਹਰ ਕੋਈ ਨੂੰ ਇਹੋ ਮੈਂ ਬਾਰ-ਬਾਰ ਮੈਂ ਵੀ ਕਹਿਣਾ, ਤੁਸੀਂ ਵੀ ਕਿਹਾ, ਦੋ ਟਾਈਮ ਆਪਣੀ ਤਸੱਲੀ ਕਰੋ।
ਹਾਂਜੀ ਹਾਂਜੀ ਠੀਕ ਹੈ ਜੀ।
ਦੂਜੇ ਥਾਂ ਡੰਗਰ ਜਾ ਕੇ ਦਿਲ ਨਹੀਂ ਲਾਉਂਦਾ, ਮਤਲਬ ਕਾ ਥੋੜਾ ਬਹੁਤਾ ਹੁੰਦਾ ਤੇ ਜਿਹੜੇ ਉਹ ਘਬਰਾ ਜਾਂਦੇ ਜਿਨ੍ਹਾਂ ਪੈਸੇ ਖਰਚਣੇ ਆ।
ਹਾਂਜੀ ਹਾਂਜੀ ਉਹ ਤਾਂ ਭਾਜੀ ਫਿਰ ਗੱਲ ਹੈ ਨਾ।
ਹਾਂ, ਠੀਕ ਨਹੀਂ, ਥੋੜਾ ਬਹੁਤਾ ਅਸੀਂ ਵੀ ਲਿਆਉਣੇ ਆ ਹਰਿਆਣੇ ਤੋਂ, ਦੋ ਦੋ ਤਿੰਨ ਤਿੰਨ ਦਿਨ ਆਣ ਕੇ ਮੁੜ ਕੇ ਇਦਾਂ ਹੁੰਦੀਆਂ, ਤੇ ਮਤਲਬ ਕੋਈ ਕੋਈ ਡੰਗਰ ਹੁੰਦਾ ਜਿਹੜਾ ਆਉਂਦਿਆਂ ਦਿਲ ਲਾਉਂਦਾ, ਨਹੀਂ ਤੇ ਦੋ ਤਿੰਨ ਦਿਨ।
ਹਾਂ ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਬੰਦ ਵੀਰ ਜੀ, ਉੱਥੇ ਬੰਦ। ਇਹ ਤਾਂ ਭਾਜੀ ਪਤਾ ਗੱਲ ਕੀ, ਜਦੋਂ ਦੂਜੇ ਥਾਂ ਜਾਂਦਾ ਪਸ਼ੂ ਵੈਸੇ ਹੀ ਕਈ ਵਾਰ ਓਪਰਾਪਨ ਕਰ ਜਾਂਦਾ ਵਾ, ਤੇ ਦੋ ਚਾਰ ਦਿਨ ਤੇ ਦੋਸਤੋ ਕੋਈ ਗੱਲ ਨਹੀਂ, ਪੱਠੇ ਡੱਕੇ ਪਸ਼ੂ ਕਈ ਵਾਰ ਘੱਟ ਖਾਂਦਾ ਦੂਜੇ ਥਾਂ ਜਾ ਕੇ।
ਉਧਰੋਂ ਵੱਡੀ ਲੈ ਆਣ ਜਾ ਭਾਜੀ,
ਬਾਕੀ ਦੋਸਤੋ ਫਾਰਮ ਤੇ ਵਿਜ਼ਿਟ ਕਰਿਆ ਕਰੋ ਜਰੂਰ, ਤੇ ਚਵਾਈ ਆਪਣੀ ਆਪ ਆਪਣੇ ਹੱਥੀਂ ਆ ਕੇ ਕਰ ਲਿਆ ਕਰੋ।
ਵੱਡੀ ਮੱਝ ਲੈ ਬੰਦੇ ਤੂੰ। ਨਹੀਂ ਨਹੀਂ, ਇੱਥੇ ਰਹਿਣ ਦਾ, ਫੋਟੋ ਫੋਟੋ ਕਰਨੀ।
ਅੱਛਾ ਭਾਜੀ, ਕਿੰਨਾ ਮੁੱਲ ਕਰਦੇ ਦਾ?
ਇਹਦਾ ਮੁੱਲ ਤੇ ਦੁੱਧ ਦੇ ਹਿਸਾਬ ਨਾਲ ਕੱਦ ਵੇਖੋ ਇਹਦਾ, ਤੇ ਮਤਲਬ ਇਹਦੀ ਵੈਰਾਈਟੀ ਇਹਦੀ ਵੀ ਵੇਖੋ, ਚਮੜੀ ਵੇਖੋ ਕਿੰਨੀ ਮੁਲਾਇਮ ਇਹਦੀ, ਕੋਈ ਮਤਲਬ ਫਾਲਟ ਨਹੀਂ ਹੈਗਾ ਝੋਟੀ ਦੇ ਵਿੱਚ।
ਹਾਂਜੀ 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 ਬਰੀਕ ਚਮੜੀ ਦੋਸਤੋ। ਹਾਂਜੀ ਠੀਕ ਹੈ ਜੀ,
ਸਿਰਫ ਬੱਚਾ ਮਰ ਗਿਆ ਉਹਦਾ ਕਰਕੇ, ਉਦਾਂ ਦੇ ਵਿੱਚ ਹੁਣ ਮੈਂ ਢਾਈ ਦੀ ਵੇਚਦਾ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ
ਨਹੀਂ ਵਿਕਦੀ ਇੰਨਾ ਦੁੱਧ ਭਾਜੀ ਜਿੰਨਾ ਤੁਸੀਂ ਦੁੱਧ ਦੱਸਣ ਦੇ ਜੇ।
ਹਾਂ ਹਾਂਜੀ, ਇਹ ਦੇਣ ਲੈਣ ਇੱਕ ਚਾਲੀ ਹੋਏਗਾ ਜੀ ਇਹਦਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਜੇ। ਬਾਕੀ ਦੋਸਤੋ ਜਿਹੜਾ ਮਾਨਤਾਨ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ।
ਨਹੀਂ ਹਾਲ ਹੈ ਗਾਂ ਲਾਸਟ
ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਦੋਸਤੋ, ਮੱਝ ਕਿਸੇ ਪਾਸਿਓਂ ਕੋਈ ਕਮੀ ਨਹੀਂ ਜੇ, ਸਿਰਫ ਦੋਸਤੋ ਬੱਚਾ ਹੀ ਇੱਕ ਦਾ ਐਕਸਪਾਇਰ ਹੋਇਆ ਵਾ, ਤੇ ਮਿਲਦੀ ਦੋਵੇਂ ਟਾਈਮ ਦੋਸਤੋ ਵੀਰ ਕਹਿੰਦਾ ਪਹਾੜੇ ਤੇ ਆ, ਕਈ ਵਾਰੀ ਥੋੜਾ ਬੜਾ ਕੋਈ।
ਤੇ ਪਰ ਉਹ ਮਤਲਬ ਖਹਿਰਾ ਸਾਹਿਬ ਜੀ, ਇਹ ਨਹੀਂ ਹੈਗਾ ਵੀ ਲੱਤਾਂ ਮਾਰਨ ਵਾਲੀ ਆ।
ਹਾਂਜੀ
ਜੇ ਇਹਨੂੰ ਮਾੜਾ ਟੀਕਾ ਲਾਉਣਾ, ਇਹਨੇ ਖਲੋ ਕੇ ਹੀ ਮਿਲਣਾ, ਲੱਤ ਨਹੀਂ ਮਾਰਨੀ, ਬਾਲਟੀ ਨੂੰ ਨਹੀਂ ਮਾਰਦੀ।
ਠੀਕ ਹੈ ਜੀ, ਠੀਕ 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 ਹੈ,
ਹਾਂਜੀ, ਕਿਉਂ ਅਸੀਂ ਤਿੰਨ ਡੰਗ ਚੋਣ ਦਿਨ ਹੋ ਗਏ ਸਾਨੂੰ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਡਿਟੇਲ ਜਿੰਨੀ ਤੁਹਾਨੂੰ ਵੀਰ ਨੇ ਆਪਣੇ ਮੂੰਹੋਂ ਦੱਸ ਹੀ ਦਿੱਤੀ, ਕਿਉਂਕਿ ਸਾਡਾ ਜ਼ਿਆਦਾ ਵੀ ਕਹਿਣ ਦਾ ਕੋਈ ਮਤਲਬ ਨਹੀਂਗਾ।
ਬੰਦ ਤੂੰ ਬੰਨਣ ਜਹਾਜ਼ ਨਹੀਂ, ਜਹਾਜ਼ ਬੰਨਣ ਉਹਦੇ ਬੰਦ ਇਹਦੇ ਨਹੀਂ ਦੇ ਜਾਂ ਪਰੇ ਬੰਦ ਬੰਦ।
ਲਓ ਦੋਸਤੋ, ਦੋ ਨਗੀਨੇ ਵੀਰ ਹੋਰ ਲਿਆ, ਇਹ ਵੀ ਤੁਹਾਨੂੰ ਦਿਖਾਉਣੇ ਜੀ।
ਇਹਦਾ ਬੱਚਾ ਵੀ ਲੈ ਆਓ ਇੱਥੇ।
ਲਓ ਦੋਸਤੋ, ਕੱਦ ਕਾਠ ਇਹਦਾ ਤੇ ਆਰਡਰ ਕੁਆਲਿਟੀ ਦੀ ਕਰੋ ਚੈੱਕ ਜੀ। ਲੈ ਜਾ ਵੀ ਥੋੜੀ ਜਿਹੀ ਤੋਰ ਦੇ,
ਥੋੜ੍ਹੇ ਥੋੜ੍ਹੇ ਥੋੜ੍ਹੀ ਹੌਲੀ ਹੌਲੀ ਬੰਦ ਨਹੀਂ, ਮੱਠੀ ਮੱਠੀ ਐ ਗਾੜੀਆਂ ਨੱਪ ਕੇ ਫੋਰਸ ਕਰ ਲੈਂਦੇ।
ਐਨ ਤੋਰ ਦੇ, ਇਧਰ ਮੁੜ ਕੇ ਐਨ ਘੁਮਾ ਲਓ।
ਇਹਦਾ ਬੱਚਾ ਵੀ ਲੈ ਆਇਓ, ਚੁੱਕ ਕੇ ਨਹੀਂ ਰੱਖਣਾ।
ਬਾਕੀ ਦੋਸਤੋ ਚਾਰ ਮੱਝਾਂ ਜਿਹੜੀਆਂ ਦਿਖਾਈਆਂ ਤੁਹਾਨੂੰ ਵੀਡੀਓ ਦੇ ਵਿੱਚ, ਇੱਕ ਤੋਂ ਇੱਕ ਚੜ੍ਹਦੀ ਤੇ ਚੜ੍ਹਦੀ ਮੱਝ ਹੈ ਜੀ।
ਅਜੇ ਗਾਈ ਵੀ ਚੜਦੀ ਚੜਦੀ ਫਿਰਦੀ।
ਠੀਕ ਹੈ ਜੀ। ਅੱਛਾ ਭਾਜੀ, ਇਹ ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਣੀ ਆ।
ਸੋਹਣੀ ਗੱਭਣ ਹੈ ਜੀ।
ਹਾਂ, ਇਹ ਗੱਭਣ ਆ, ਸੌਰੀ ਮੈਂ ਕਹਿੰਦੇ ਇਹ ਗੱਭਣ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਮਤਲਬ ਅਜੇ ਮਤਲਬ ਪੰਜ ਚਾਰ ਦਿਨ ਖੜਦੀ ਆ।
ਐ ਨੂੰ ਵੀਰ ਮੋੜ
ਹੂੰ ਤੋੜਾਂ ਦੇ ਲਾਗੇ ਬੱਦੀ ਚੁੱਕ ਕੇ ਲਿਆਉਣਾ ਪੈਣਾ ਜੀ, ਅੱਜ ਹੀ ਸੂਈ ਆ ਮੱਝ।
ਲਓ ਦੋਸਤੋ, ਕਰੋ ਚੈੱਕ। ਇਹ ਦੋਸਤੋ ਗੱਭਣੀ ਮੱਝ। ਅੱਛਾ ਭਾਜੀ, ਕਿੰਨਾ ਟਾਈਮ ਖੜਦੀ ਸੂਣ ਦੇ ਵਿੱਚ?
ਇਹ ਮਤਲਬ ਅਜੇ ਚਾਰ ਪੰਜ ਦਿਨ ਲੈ ਜਾਏਗੀ ਜੀ।
ਦੋਸਤੋ, ਚਾਰ ਪੰਜ ਦਿਨ ਦਾ ਟਾਈਮ ਅਜੇ ਖੜਦੀ ਹੈ ਤੇ ਕਿੰਨਾ ਆਰਡਰ ਤਿਆਰ ਕਰ ਸਕਦੀ ਹੈ, ਅੰਦਾਜ਼ਾ ਤੁਸੀਂ ਦੋਸਤੋ ਖੁਦ ਆਪ ਲਾ ਸਕਦੇ ਜੇ। ਆ ਮੈਂ ਤੁਹਾਨੂੰ ਬੈਕ ਸਾਈਡ ਤੋਂ ਦੋਸਤੋ ਦਿਖਾਉਣ ਡਿਆ ਆਰਡਰ ਦਾ, ਕਰੋ ਚੈੱਕ। ਇਹੋ ਜਿਹਾ ਦੋਸਤੋ ਆਰਡਰ ਗਾਵਾਂ ਨੂੰ ਵੀ ਨਹੀਂ ਲੱਗਾ ਹੁੰਦਾ।
ਹਾਂਜੀ, ਬਾਕੀ ਪਿੱਛੋਂ ਥੱਲਿਓਂ ਕਰਿਓ, ਥਣ ਨਿੱਕਾ ਦੀ ਹੁੰਦਾ ਉੱਤੋਂ ਬਰਾਬਰ ਦਿਖਾਇਓ, ਥਣ ਵੀ ਵੱਡਾ ਮੋਟਾ ਉੱਪਰ ਮੇਰੇ ਵਿਖਾ ਦਿਓ। ਥਣ ਬਹੁਤ ਵਧੀਆ ਭਰਾ ਹਾਂ
ਡੱਕ ਲਾ ਵੀਰ ਮਿੰਟ, ਇੱਕ ਇੱਕ ਮਿੰਟ ਡੱਕ ਲਾ। ਨਾਲ ਦੋਸਤੋ, ਕੋਈ ਵੀਰ ਇਹ ਨਾ ਆਖੇ ਥਣ ਨਿੱਕਾ ਵਾ। ਸੂਣ ਦੇ ਦੋਸਤੋ ਬਿਲਕੁਲ ਨੇੜੇ ਐਨ ਤਿਆਰੀ ਚ ਹੈ ਪੂਰੀ ਚ। ਹੱਥੀਂ ਚਵਾਈ ਦੋਸਤੋ ਬਹੁਤ ਵਧੀਆ ਮੁੱਠੀ ਵਾਲਾ ਥਣ ਜੇ ਦੋਸਤੋ, ਕਰੋ ਚੈੱਕ ਇਹਦੇ। ਬਾਕੀ ਦੋਸਤੋ ਇਹ ਛਾਨ ਆ ਇੱਕ ਵੀਡੀਓ ਦੀ। ਲਓ ਦੋਸਤੋ, ਅੱਜ ਤੱਕ ਮੈਂ ਆਪਣੇ ਚੈਨਲ ਤੇ ਐਡੀ ਵੱਡੀ ਮੱਝ ਨਹੀਂ ਜੇ ਪਾਈ, ਮਹਾਰਾਜ ਚਲੋ ਸੁੱਖ ਰੱਖੇ। ਅੱਛਾ ਭਾਜੀ, ਕਿੰਨਾ ਕੁ ਦੁੱਧ ਨਹੀਂ ਚਵਾਇਆ?
ਇਹਨੇ ਦੁੱਧ ਜਿਹੜਾ ਵਾ ਮਤਲਬ ਬਾਈ ਲੀਟਰ ਚਵਾਇਆ, ਪਰ ਜਿੱਦਾਂ ਅਰਕਾ ਬਣੀ ਆ, ਜਿਹੜੀ ਆਸ ਆ ਸਾਡੀ ਤੱਕਣੀ ਜੀ, ਅਸੀਂ ਮੱਝਾਂ ਮਤਲਬ ਸਾਡੇ ਘਰ ਤੀਹ ਤੀਹ ਕਿਲੋ ਵਾਲੀਆਂ ਮੱਝਾਂ ਹੈਗੀਆਂ, ਤੇ ਇਹ ਅਠਾਈ ਪਲੱਸ ਕਰੇਗੀ ਜੀ।
ਬਾਈ ਲੀਟਰ ਚਵਾਇਆ। ਠੀਕ ਠੀਕ ਠੀਕ। ਅਠਾਈ ਪਲੱਸ ਕਰੂਗੀ।
ਹਾਂ, ਅਠਾਈ ਤੋਂ ਘੱਟ ਨਹੀਂ ਜਾਂਦੀ।
ਸੂਆ ਕਿੰਨਾ ਸੂਆ ਦੱਸਿਆ?
ਸੂਆ ਦੂਜੇ, ਹਾਂ, ਇਹ ਬਰਾਬਰ ਦੰਦੀਆਂ ਨਹੀਂ ਕੀਤੀਆਂ ਨੇ।
ਦੂਜਾ ਸੂਆ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪਹਿਲੇ ਸੂਏ ਭਾਜੀ ਕਹਿੰਦਾ ਵੀ ਇਹਨੇ ਕਿੰਨਾ ਵੀ ਜੀ ਪੰਜੀ ਕਿਲੋ ਦੱਸਿਆ, ਬਾਈ ਕਿਲੋ ਦੁੱਧ ਦੋਸਤੋ ਚਵਾਇਆ ਜੀ ਤੇ ਪੱਚੀ ਛੱਬੀ ਲੀਟਰ ਦੀ ਦੋਸਤੋ ਉਮੀਦ ਹੈ ਵੱਧ ਵੀ ਚਵਾ ਸਕਦੀ ਹੈ।
ਬਾਈ ਕਿਲੋ।
ਬਾਕੀ ਦੋਸਤੋ ਆਰਡਰ ਤੋਂ ਅੰਦਾਜ਼ਾ ਤੁਸੀਂ ਆਪ ਖੁਦ ਲਾ ਸਕਦੇ ਜੀ। ਕਿੰਨਾ ਮੁੱਲ ਕਰਦੇ ਭਾਜੀ ਦਾ?
ਇਹਦਾ ਮੁੱਲ ਜੀ ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਰੁਪਏ।
ਹਾਂ, ਸਾਢੇ ਚਾਰ ਲੱਖ।
ਲਓ ਦੋਸਤੋ, ਇਹ ਇੱਕ ਸਾਡੀ ਵੀਡੀਓ ਦੀ ਅੱਜ ਸ਼ਾਨ ਆ, ਨਗੀਨਾ ਵਾ ਦੋਸਤੋ, ਇੱਕ ਸਾਢੇ ਚਾਰ ਲੱਖ ਰੁਪਈਆ ਦੀ ਡਿਮਾਂਡ ਰੱਖੀ ਗਈ ਹੈ। ਬਾਕੀ ਜਿਹੜਾ ਮਾਨਤਾਨ ਹੋਊਗਾ ਮੌਕੇ ਤੇ ਹੋਊਗਾ। ਨਿਰਖ ਪਰਖ ਕਰਨ ਵਾਲੇ ਵੀਰ ਉਹਨਾਂ ਨੇ ਆਪ ਹੀ ਇਹਦੀ ਪਰਖ ਕਰ ਲੈਣੀ ਹੈ ਕਿੰਨਾ ਕੁ ਦੁੱਧ ਚਵਾ ਸਕਦੀ ਹੈ ਤੇ ਕਿੰਨੇ ਕੁ ਮੁੱਲ ਦੀ ਚਾਹੀਦੀ ਹੈ। ਇਹਨੂੰ ਬੰਦ ਵੀਰ ਜੀ ਉਧਰ ਲੱਗ ਗਏ। ਅੱਛਾ ਵੀਰ ਜੀ, ਜਿਹੜੀ ਚਾਰ ਨੰਬਰ ਤੇ ਆਪਾਂ ਮੱਝ ਦਿਖਾਉਣੀ ਹੈ ਵੀਰਾਂ ਨੂੰ, ਉਹਦੀ ਡਿਟੇਲ ਦੱਸੀ ਆਪਾਂ।
ਉਹ ਉੱਥੇ ਬੰਦ ਹਾਂਜੀ, ਬੰਦ ਨੇ ਉਹ ਉਧਰ ਬੰਦ, ਫੋਟੋ ਫੋਟੋ ਕਰਨੀ ਉੱਥੇ ਲਾ ਕੇ।
ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀਰ ਜੀ ਮਤਲਬ ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਏ, ਤੀਜੇ ਤੋਂ ਉੱਪਰ ਹੈ ਨਹੀਂ ਕੋਈ ਝੋਟੀ।
ਕਿੰਨਾ? ਠੀਕ ਹੈ ਜੀ।
ਹਾਂਜੀ, ਤੇ ਅੱਜ ਅੱਜ ਹੀ ਸੂਈ ਆ, ਮਤਲਬ ਜੇਰ ਜਾਰ ਪਾਤੀ ਆ।
ਤੇ ਸੂਈ ਨੂੰ ਕਿੰਨਾ ਟਾਈਮ? ਅੱਛਾ ਜੀ, ਬੱਚਾ ਵੀ ਕੱਟੀ ਹੈ।
ਹਾਂ, ਕੱਟੀ ਦਿੱਤੀ ਇਹਨੇ।
ਲਓ ਦੋਸਤੋ, ਕਰੋ ਚੈੱਕ।
ਹਾਂ, ਕੱਟੀ ਦਿੱਤੀ ਆ।
ਨਾੜੂ ਦੋਸਤੋ ਬਿਲਕੁਲ ਗਿੱਲਾ ਜਾਂ ਨਾੜਾ ਚੈੱਕ ਕਰ ਲਓ।
ਹਾਂ, ਉਹ ਫੜੇ ਫੜੇ ਕੱਟੀ। ਬੱਚਾ ਇੱਥੇ ਖਿਲਾ ਲਓ ਫਿਰ ਇਹਨੇ ਤੁਰਨਾ।
ਅੱਛਾ ਭਾਜੀ, ਚਵਾਈ ਹੋਈ ਦੀ?
ਹਾਂਜੀ, ਚਵਾਈ ਕੀਤੀ ਹੈ। ਚਵਾਈ ਥੋੜੀ ਥੋੜੀ ਵਾਰੀ ਦੋ ਵਾਰੀ ਕਰ ਲਈ। ਇੱਕ ਵਾਰੀ ਅਸੀਂ ਜੇਰ ਸੁੱਟਣ ਤੋਂ ਪਹਿਲਾਂ ਚੋਨੇ ਆ ਕਿਲੋ ਖੰਡ, ਤੇ ਮੁੜ ਕੇ ਚੋਈ ਆ, ਫੇਰ ਹੁਣ ਚੋਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਪਹਿਲਿਆਂ ਸੂਏ 'ਚ ਕੋਈ ਪਤਾ ਕੀਤਾ ਰਿਕਾਰਡ ਦਾ ਕਿੰਨਾ ਕਿੰਨੇ ਚਵਾਇਆ?
ਮਤਲਬ ਉਹਨਾਂ ਤੇ ਕਿਹਾ ਵੀ ਮਤਲਬ ਚੌਦਾਂ ਕਿਲੋ ਦੁੱਧ ਚੋਂਦੇ ਰਹੇ ਆ।
ਠੀਕ ਹੈ ਜੀ।
ਵੇਖੋ,
ਬਾਕੀ ਜਿਹੋ ਜਿਹਾ ਆਰਡਰ ਆ ਦੋਸਤੋ, ਇਹਨੂੰ ਤੁਸੀਂ ਚੈੱਕ ਕਰ ਸਕਦੇ ਜੇ। ਚੌਦਾਂ ਕਿਲੋ ਦੁੱਧ ਕੋਈ ਦੋਸਤੋ ਇਹੋ ਜਿਹੀ ਮੱਝ ਨੂੰ ਜ਼ਿਆਦਾ ਨਹੀਂਗਾ। ਇਹਨੂੰ ਵੀਰ ਤੋਰੀਏ ਮਾੜੀ ਜੀ ਖੋਲ ਕੇ ਕਰਾਂ।
ਹਾਂ ਤੋਰੋ ਪੁੱਤ ਇਹਨੂੰ ਇੱਥੇ ਕਮਾ ਤੋ ਉਹ ਤੋਰਦਾ ਆਪਣਾ ਵੇਲ।
ਦੋਸਤੋ, ਬੈਕ ਵੀ ਇਹਦੀ ਚੈੱਕ ਕਰ ਲਓ ਤੇ ਆਗਾਰ ਵੀ ਚੈੱਕ ਕਰ ਸਕਦੇ ਤੁਸੀਂ। ਤੈ ਜੀ ਦੋਸਤੋ ਮਾਰ ਗਈ ਹੈ, ਸੂ ਕੇ ਥੋੜੀ ਜਿਹੀ ਬੱਚਾ ਮੱਝ ਵੈਸੇ ਲੱਪੇ ਦੇ ਵਿੱਚ ਆ ਜਾਂਦੀ ਹੈ।
ਹਾਂਜੀ, ਅਜੇ ਇਹਦੇ ਮਤਲਬ ਪੁੜੇ ਵੀ ਨਹੀਂ ਚੁੱਕੇ, ਅੱਜ ਹੀ ਸੂਈ ਆ।
ਠੀਕ ਹੈ ਜੀ।
ਹਾਂਜੀ,
ਅੱਜ ਸਵੇਰੇ ਦੋਸਤੋ ਇਹਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਕੱਟੀ ਨੂੰ।
ਆਰਡਰ ਵਿਖਾ।
ਲਓ ਦੋਸਤੋ, ਕਰੋ ਚੈੱਕ। ਆਹ ਦੋਸਤੋ ਜਿਹੜੀਆਂ ਚੀਜ਼ਾਂ ਵਾ ਇਹ ਬਹੁਤ ਘੱਟ ਮਿਲਦੀਆਂ ਵੇਖਣ ਨੂੰ।
ਅਜੇ ਤੇ ਇੱਕ ਚੀਜ਼ ਹੋਰ ਰਹਿ ਗਈ ਖਾਣਾ।
ਆਉਣੀ ਆ।
ਉਹ ਅੰਦਰੋਂ ਆਉਣੀ ਆ, ਤੋਹਫਾ ਹੀ ਆ ਵੀ।
ਠੀਕ ਹੈ ਜੀ।
ਉਹ ਵੀ ਨਗੀਨਾ ਹੀ ਸਾਂਭਿਆ ਏ।
ਦੋਸਤੋ, ਪਹਿਲੀ ਵੀਡੀਓ ਸੀ ਇਸ ਫਾਰਮ ਤੋਂ ਜਿਹੜੀ ਅਪਲੋਡ ਕਰਨ ਲੱਗੇ ਆਪਣੇ ਚੈਨਲ ਤੇ। ਵੈਸੇ ਵੀਰ ਹਰਪ੍ਰੀਤ ਜਿਹੜਾ ਵਧੀਆ ਫਾਰਮ ਵਾਲਾ ਵੀਡੀਓ ਇਸ ਚੈਨਲ ਤੋਂ ਬਣਾਉਂਦਾ ਇਹ ਫਾਰਮ ਤੋਂ।
ਸਿੰਘ ਮੂੰਹ ਮੱਥਾ ਵਿਖਾ ਦਿਓ ਇਹਦਾ, ਨਵੀਂ ਮੱਝ ਆ।
ਇਹ ਵੀਰ ਥੋੜੀ ਜਿਹੀ ਔਨ ਤੋਰੀਏ ਭਾਜੀ ਵਾਲੇ ਪਾਸੇ ਨੂੰ। ਸੱਜਰ ਸੂਈ ਕਰਕੇ ਦੋਸਤੋ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈ। ਬੰਦ ਵੀਰ, ਬੰਦ ਬੰਦ।
ਬੰਦੇ ਬੱਚੇ ਤੇ ਉੱਥੇ ਲਾਗੇ ਭੱਜ ਕੇ ਗਾਈ ਲੈ ਆਇਓ। ਬੱਚਾ ਤੇ ਗਾਈ ਇਹਦੇ ਨਾਲ ਲੈ ਦੋਵੇਂ, ਉਹ ਵੀ ਚੁੱਕ ਕੇ ਲਿਆਉਣਾ ਪੈਣਾ ਉਹ ਵੀ ਅੱਜ ਕੱਲ।
ਅੱਛਾ ਭਾਜੀ, ਕਿੰਨਾ ਮੁੱਲ ਕਰਦੇ ਆ ਇਹਦਾ?
ਇਹਦਾ ਮੁੱਲ ਜੀ ਖਹਿਰਾ ਸਾਹਿਬ ਵੇਖਣ ਨੂੰ ਜੋ ਚੱਡਾ ਵੇਖੀਦਾ, ਥਣ ਚੱਡਾ ਤੋਂ ਰੋਜ਼ ਹੀ ਕਰਦਾ ਵੀ ਕਰ ਲਈਏ ਬਾਬਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਇਹ ਪਚਾਨਵੇਂ ਹਜ਼ਾਰ ਹੀ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ
ਲੈ ਦੋਸਤੋ, ਪਚਾਨਵੇਂ ਹਜ਼ਾਰ ਰੁਪਈਆ ਦੀ ਡਿਮਾਂਡ ਰੱਖੀ ਗਈ ਜੇ। ਦੋਸਤੋ, ਮੁੱਲ ਵੀ ਜਿਹੜੇ ਬਿਲਕੁਲ ਭਾਜੀ ਉਹਨਾਂ ਨੇ ਜਾਇਜ਼ ਕੀਤੇ ਆ, ਕਿਉਂਕਿ ਜੇ ਆਪਾਂ ਆਰਡਰ ਕੁਆਲਿਟੀ ਵਾਲੇ ਪਾਸੇ ਧਿਆਨ ਮਾਰੀਏ ਤੇ ਪਸ਼ੂਆਂ ਦੀ ਬਰੀਡ ਵਾਲੇ ਪਾਸੇ ਧਿਆਨ ਮਾਰੀਏ ਤਾਂ ਦੋਸਤੋ ਇਹੋ ਜਿਹੇ ਪਸ਼ੂ ਸ਼ਾਇਦ ਹੀ ਕਿਸੇ ਵੀਡੀਓ ਦੇ ਵਿੱਚ ਆਏ ਹੋਣ। ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ, ਬਾਕੀ ਮਹਾਨਤਾ ਜਿਹੜਾ ਹੋਊਗਾ ਹਲਕਾ ਫੁਲਕਾ ਮੌਕੇ ਤੇ ਹੋਊਗਾ। ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਲਓ। ਬੱਚਾ ਵੀ ਦੋਸਤੋ ਕੱਟੀ ਜੇ। ਇਸ ਤੋਂ ਅੱਗੇ ਦੋਸਤੋ ਇੱਕ ਗਾਂ ਦਿਖਾਉਣੀ ਆਪਾਂ, ਉਹ ਵੀ ਭਾਜੀ ਨੂੰ ਕਹਿੰਦੇ ਨਗੀਨਾ ਹੀ, ਉਹ ਵੀ ਲਈ ਆਉਂਦੇ ਭਾਜੀ ਨੂੰ ਬਾਹਰ।
ਜੀ
ਇਹ ਵੀ ਨਗੀਨਾ ਹੀ ਆ।
ਲਓ ਦੋਸਤੋ, ਕਰੋ ਚੈੱਕ ਜੀ। ਤੋਰ ਦੇ ਵੀ ਥੋੜੀ ਜਿਹੀ।
ਇੱਥੇ ਰੱਖ ਦੇ ਬਾਬਾ, ਇਹ ਨਗਦ ਤੁਰੀ ਜਾਣਾ।
ਅੱਛਾ, ਬੱਚਾ ਕੀ ਦਿੱਤਾ ਰੇ ਭਾਜੀ?
ਇਹ ਬੱਚਾ ਵੱਛਾ ਦਿੱਤਾ ਜੀ।
ਠੀਕ ਹੈ, ਸੂਆ ਦੂਜਾ ਸੂਈ।
ਹਾਂ, ਸੂਆ ਦੂਜਾ ਸੂਈ ਆ,
ਚੱਲ ਮਾਰਿਆ।
ਬੱਚਾ ਵੀ ਦੋਸਤੋ ਪੂਰਾ ਰਾਜੀ ਦਿੱਤਾ ਜੀ, ਇਸ ਕਰਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਆ। ਨਾੜੂਆ ਜਿਹੜਾ ਬੱਚੇ ਦਾ ਨਾਲ ਚੈੱਕ ਕਰ ਸਕਦੇ ਜੀ। ਕਿੰਨਾ ਦਾ ਬੱਚਾ? ਦੂਜਾ ਸੂਆ ਸੂਈ ਭਾਜੀ ਤੇ ਕਿੱਦਣ ਦੀ ਸੂਈ ਹੈ?
ਦੂਜਾ ਸੂਆ ਸੂਈ ਆ ਤੇ ਪਰਸੋਂ ਸੂਈ ਆ ਜੀ।
ਅੱਛਾ ਜੀ, ਅਜੇ ਬੋਲੇ ਜੀ ਹੈ।
ਬੋਲਿਆ ਬੋਲਾ ਬਾਈ ਕਿਲੋ ਹੋਊਗਾ, ਖਾਲੀ ਅਸੀਂ ਕਰਤੀ ਬਿਲਕੁਲ।
ਠੀਕ ਹੈ ਜੀ, ਤੋਰੀਏ ਵੀ ਥੋੜੀ ਜਿਹੀ ਅੱਗੇ।
ਹਾਂ, ਬਾਈ ਕਿਲੋ ਬੋਲੇ ਤੋਂ ਚੱਲੀ। ਹਾਂਜੀ
ਬਾਈ ਲੀਟਰ ਦੋਸਤੋ ਬੋਲੇ ਤੋਂ ਸਟਾਰਟਿੰਗ ਕੀਤੀ ਜੇ, ਤੇ ਇਹਦਾ ਜਿਹੜਾ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ,
ਥਣ ਦੋਸਤੋ ਬਾਕਮਾਲ ਹੀ, ਹੱਥੀਂ ਚਵਾਈ, ਮੁੱਠੀ ਵਾਲ ਥਣ, ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਤਾਂ ਵੀ ਹੋ ਸਕਦੀ ਜੀ।
ਬਾਕੀ ਠੰਡੀ ਸੀਲ ਆ ਖੈਰਾ ਖਰਾਰੀ, ਕੋਈ ਇਹਨੂੰ ਹੈ ਨਹੀਂਗਾ, ਜਦੋਂ ਜਦੋਂ ਮਰਜ਼ੀ ਫੜੋ ਥਣ ਮਤਲਬ।
ਲਓ ਜੀ,
ਹਾਂ
ਏਦਾਂ ਧਾਰਾ ਮਾਰ ਦੂੰਗਾ।
ਹਾਂ,
ਠੀਕ ਹੈ ਭਾਈ, ਠੀਕ ਹੈ ਜੀ। ਲੈ ਜਾ ਵੀਰ ਬੰਦੇ ਨੂੰ
ਉੱਥੇ ਬੰਦੀ ਚੱਲ ਮਾੜਾ।
ਇਹਨੂੰ ਡਾਹ ਮੁੰਡੇ ਨੂੰ ਚੋਣੇ ਨੂੰ ਅੰਦਰ ਲੈ ਜਾਓ,
ਨਹੀਂ ਪਾਉਣਾ ਵੀ ਨਹੀਂ, ਛੋੜ ਛਾੜ ਕੋਈ ਤੇ ਪਾ ਲਓ ਇਹ।
ਪਾਵਾਂਗੇ ਇੱਥੇ ਬੰਦ।
ਇਹਨੂੰ ਵੀ ਕਿਤੇ ਡਾ ਦੋ, ਇਹਨੇ ਚੁ- ਚੁੰਗ ਜਾਣੀ।
ਲੈ ਉਹਨੂੰ ਬੰਦ।
ਅੱਛਾ ਭਾਜੀ, ਕਿੰਨੀ ਕੁ ਉਮੀਦ ਇਹ ਤੋਂ ਕਰਦੇ ਆਪਾਂ ਗਾਂ ਦੇ ਕੋਲੋਂ ਦੁੱਧ ਦੀ?
ਇਹ ਉਮੀਦ ਵੱਧ ਸਕਦੀ ਆ, ਤੀਹ ਪਲੱਸ ਤੋਂ ਥੱਲੇ ਨਹੀਂ ਜਾਊਗੀ ਜੀ।
ਠੀਕ ਹੈ ਜੀ, ਬਾਈ ਲੀਟਰ ਬੋਲਾ ਤਿਆਰ ਹੈ ਨਾ।
ਹਾਂ, ਸਟਾਰਟਿੰਗ ਇਹਨੇ ਮੈਂ ਹੱਥੀਂ ਮਤਲਬ ਖਾਲੀ ਕਰਕੇ ਇਹਨੂੰ ਚੋਇਆ, ਗਿਆਰਾਂ ਕਿਲੋ ਡੰਗ ਦਾ ਸਵੇਰੇ ਵੀ, ਹੁਣ ਲੱਗਦਾ ਵੱਧ ਹੀ ਕਰੂ ਉਹਨਾਂ ਦਾ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ
ਦੋਸਤੋ ਪੰਜ ਪਸ਼ੂ ਜਿਹੜੇ ਤੁਹਾਨੂੰ ਦਿਖਾਏ ਆ ਤੇ ਪੰਜਾਂ ਪੰਜੇ ਪਸ਼ੂ ਦੋਸਤੋ ਸੂਏ ਸਵਾਏ, ਇੱਕ ਮੱਝ ਗੱਭਣ ਆ। ਤੇ ਜਿਹੜੇ ਸੂਏ ਸਵਾਏ ਪਸ਼ੂ ਦੋਸਤੋ ਉਹਨਾਂ ਦੀ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ ਉਹਨੂੰ ਟਿੱਪ ਕੇ ਚਾਰਾਂ ਥਾਂ ਦੀ ਪਾਸ ਕਰਕੇ ਤਸੱਲੀ ਕਰਕੇ ਖਰੀਦਿਆ ਕਰੋ। ਇਹਦਾ ਮੁੱਲ ਭਾਜੀ ਕੀ ਕਰਦੇ?
ਜੀ,
ਇਹਦਾ ਮੁੱਲ ਕੀ ਕਰਦੇ?
ਇਹਦਾ ਪਚਾਨਵੇਂ ਹਜ਼ਾਰ ਜੀ ਖੈਰ।
ਅੱਛਾ, ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ।
ਠੀਕ ਹੈ ਜੀ, ਪਚਾਨਵੇਂ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ ਗਾਂ ਦੀ।
ਹਾਂਜੀ।
ਬਾਕੀ ਜਿਹੜਾ ਮਾਨਤਾਨ ਹੋਊਗਾ ਮੌਕੇ ਤੇ ਹੋਊਗਾ। ਇਹਦੀ ਦੋਸਤੋ ਫੇਸ ਕੁਆਲਿਟੀ ਚੈੱਕ ਕਰ ਲਓ। ਅੱਛਾ ਵੀਰੇ, ਗਾਂ ਦੰਦਾਂ ਚੋਂ ਜਵਾਨ ਹੋ ਗਈ?
ਇਹ ਨਹੀਂ ਜੀ, ਛੇ ਦੰਦ ਹੈ ਜੀ, ਛੇ ਦੰਦ ਹੈ।
ਛੇ ਦੰਦ ਹੈ ਜੀ। ਠੀਕ ਹੈ ਜੀ। ਛਿੱਗੀ ਹੈ ਦੋਸਤੋ ਮੂੰਹ ਜੀ, ਦੂਜਾ ਸੂਆ ਸੂਈ ਜਿਹਦੇ ਬੱਚਾ ਨੇ ਵੱਛਾ ਦਿੱਤਾ ਜੇ।
ਹਾਂਜੀ ਹਾਂਜੀ
ਜਿਹੜੀ ਇਹ ਮੱਝ ਦੋਸਤੋ ਨਾਲ ਬੱਧੀ ਹੈ, ਇਹ ਦੂਜਾ ਸੂਆ ਜਾਂ ਮੰਨ ਲਏ ਜਾਂ ਕੋਈ ਤੀਜਾ ਮੰਨ ਲਏ।
ਹਾਂਜੀ।
ਇਹ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਹੈ ਤੇ ਬੱਚਾ ਇਹਨੇ ਕੱਟੀ ਦਿੱਤੀ ਜੇ। ਆਰਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕੀਤੀ ਹੈ। ਇਹਦੇ ਨਾਲ ਜਿਹੜੀ ਦੋਸਤੋ ਮੱਝ ਬੱਧੀ ਹੈ, ਇਹਦਾ ਬੱਚਾ ਜਿਹੜਾ ਐਕਸਪਾਇਰ ਹੋ ਗਿਆ ਜੀ। ਸਾਢੇ ਉੱਨੀ ਵੀਹ ਕਿਲੋ ਦੁੱਧ ਹੁਣ ਚਵਾਉਣ ਡਈ ਮੌਕੇ ਦਾ। ਜਿਹੜੀ ਪਹਿਲੇ ਨੰਬਰ ਤੇ ਦੋਸਤੋ ਆਪਾਂ ਮੱਝ ਵਿਖਾਈ ਆ ਕੱਟੀ ਝੋਟੀ, ਇਹ ਪਹਿਲਾ ਸੂਆ ਸੂਈ, ਚਾਰ ਦੰਦ ਮੂੰਹ, ਬੱਚਾ ਇਹਦੇ ਮਗਰ ਆ ਕੱਟਾ ਜੇ। ਤੇ ਇੱਕ ਦੋਸਤੋ ਨਗੀਨਾ ਜਿਹੜਾ ਅਜੇ ਇਹ ਸੂਣ ਵਾਲਾ, ਤਕਰੀਬਨ ਚਾਰ ਪੰਜ ਦਿਨ ਸੂਣ ਦੇ ਵਿੱਚ ਖੜਦੀ ਹੈ। ਬਾਕੀ ਦੋਸਤੋ ਆਰਡਰ ਕੁਆਲਿਟੀ ਵਾਲੇ ਪਾਸਿਓਂ ਕਰੋ ਚੈੱਕ, ਇਹਦੀ ਬਾ ਕਮਾਲ ਆ, ਕੋਈ ਸ਼ੱਕ ਨਹੀਂ ਕਿਸੇ ਪਾਸਿਓਂ ਵੀ।
ਉਹ ਵੀ ਲੈ ਜੀ ਤਰੇਲ ਤੋਂ ਪਹਿਲਾਂ ਝੋਨੇ ਇੱਥੇ ਵੀ ਪਾਉਣਾ, ਉੱਥੇ ਵੀ ਪਾਉਣਾ, ਉੱਤੇ ਮੈਂ ਪਾ ਹੀ ਦੇ ਕਿ ਨਹੀਂ?
ਨਹੀਂ, ਉਹਨੂੰ ਲਾਈ ਚੱਲੀਏ ਉੱਧਰ ਤੇ।
ਹਾਂ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਖਾਸ ਤਰਨਤਾਰਨ ਸਾਹਿਬ ਵਿਜ਼ਿਟ ਕਰਨੀ ਤੁਸੀਂ। ਫੋਨ ਨੰਬਰ ਦੋਸਤੋ ਇੱਕ ਵਾਰੀ ਵੀਰ ਦਾ ਆਪਾਂ ਫੇਰ ਪੁੱਛ ਲੈਣਾ। ਭਾਈ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
ਇੱਧਰ
ਤਿਰਾਸੀ ਸੱਠ ਬੱਤੀ ਤੇ ਸੱਠ ਤੇਤੀ ਜੀ।
ਠੀਕ ਹੈ ਜੀ, ਇੱਕ ਹੀ ਨੰਬਰ ਵੀ ਜੀ,
ਇੱਕ ਨੰਬਰ ਇੱਕ ਹੋਰ ਦੇ ਦੀ
ਦੇਖੋ, ਸਤਾਸੀ, ਤੁਸੀਂ ਬੋਲ ਦਿਓ, ਤੁਸੀਂ ਬੋਲ ਦਿਓ।
ਬੋਲਦੇ, ਮੈਨੂੰ ਨੀ ਚੇਤਾ ਨਹੀਂ ਨੰਬਰ।
ਸਤਾਸੀ ਦੋ ਅਠਵੰਜਾ
ਸਤਾਸੀ ਦੋ ਅਠਵੰਜਾ ਦਸ ਨੌ ਚੁਰੰਜਾ।
ਦਸ ਨੌ ਚੁਰੰਜਾ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।